ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਅਲੱਗ-ਅਲੱਗ ਹਲਕਿਆਂ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸਾਡੇ ਨਾਲ ਸਾਬਕਾ ਐਮਐਲਏ ਸੈਂਟਰਲ ਤੋਂ ਅ, ਡਾਵਰ ਜੀ ਮੌਜੂਦ ਆ, ਅ, Surinder Dawar ਜੀ। ਡਾਵਰ ਸਾਹਿਬ, ਅ, ਰਾਜਾ ਵੜਿੰਗ ਦੇ ਹੱਕ 'ਚ ਕਿੱਧਰ ਦਾ ਚੋਣ ਪ੍ਰਚਾਰ ਚੱਲ ਰਿਹਾ?
ਦੇਖੋ, ਰਾਜਾ ਵੜਿੰਗ ਜੀ ਸਾਡੇ ਪੰਜਾਬ ਦੇ ਲੀਡਰ ਨੇ, ਪੰਜਾਬ congress ਕਮੇਟੀ ਦੇ ਅਧਿਅਕਸ਼ ਵੀ ਨੇ ਔਰ ਆਲ ਇੰਡੀਆ ਯੂਥ congress ਦੇ ਪ੍ਰਧਾਨ ਵੀ ਰਹੇ ਨੇ। ਸਾਰੇ ਦੇਸ਼ ਦੇ ਲੋਕ ਉਹਨਾਂ ਨੂੰ ਜਾਣਦੇ ਨੇ, ਕੋਈ ਨਵਾਂ ਨਾਮ ਨਹੀਂ। ਸੋ ਉਹਨਾਂ ਨੂੰ ਸਾਡੀ ਹਾਈ ਕਮਾਨ ਨੇ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਸੋਨੀਆ ਜੀ ਨੇ ਲੁਧਿਆਣਾ ਤੋਂ ਪਾਰਲੀਮੈਂਟ ਟਿਕਟ ਦੇ ਕੇ ਉਹਨੇ ਚੁਣਾਵ ਲੜਨ ਦਾ ਉਹਨਾਂ ਨੂੰ ਮੌਕਾ ਦਿੱਤਾ ਔਰ ਉਹਨਾਂ ਨੂੰ ਲੁਧਿਆਣਾ ਵਿੱਚ ਆਉਣ ਦੇ ਨਾਲ ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਜਦੋਂ ਲੁਧਿਆਣਾ ਦੇ ਵਿੱਚ ਉਹਨਾਂ ਨੇ ਐਂਟਰੀ ਕੀਤੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉਹਦਾ ਭਰਵਾਂ ਸਵਾਗਤ ਕੀਤਾ, ਹੁੰਗਾਰਾ ਮਿਲਿਆ ਅਤੇ ਲੋਕਾਂ ਨੇ ਉਹਨਾਂ ਨੂੰ ਆਪਣੀਆਂ ਅੱਖਾਂ ਦੀਆਂ ਪਲਕਾਂ 'ਤੇ ਬਿਠਾਇਆ। ਔਰ ਮੈਂ ਸਮਝਦਾ ਕਿ ਰਾਜਾ ਵੜਿੰਗ ਦੀਆਂ ਅੱਖਾਂ ਦੇ ਵਿੱਚੋਂ ਉਧਰ ਹੰਝੂ ਨਿਕਲਿਆ, ਇੰਨਾ ਕੁ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ, ਇੰਨੀ ਖੁਸ਼ੀ ਉਹਨਾਂ ਨੇ ਮਹਿਸੂਸ ਕੀਤੀ, ਪਿਆਰ ਦੇ ਆਂਸੂ ਉਹਨਾਂ ਦੀਆਂ ਅੱਖਾਂ 'ਚੋਂ ਨਿਕਲੇ। ਸੋ ਮੈਂ ਸਮਝਦਾ ਲੁਧਿਆਣੇ 'ਚ ਬੜਾ ਵਧੀਆ ਮਾਹੌਲ ਹੈ, ਗਲੀਆਂ ਮੁਹੱਲਿਆਂ 'ਚ ਜਗ੍ਹਾ ਜਗ੍ਹਾ ਰਾਜਾ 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 ਹੋ ਰਹੀ ਹੈ। ਸੋ ਮੈਂ ਸਮਝਦਾ ਕਿ ਸਾਡਾ ਬੰਦਾ ਵੱਧ ਤੋਂ ਵੱਧ ਵੋਟਾਂ ਜਿੱਤ ਕੇ ਅਤੇ ਸੰਸਦ ਦੇ ਵਿੱਚ ਆਏਗਾ। ਲੁਧਿਆਣਾ ਸ਼ਹਿਰ ਦੇ ਲੋਕਾਂ ਦੇ ਜੋ ਮੁੱਦੇ ਨੇ, ਜਿਹੜੇ ਪਹਿਲਾਂ ਕਦੀ ਕਿਸੇ ਨੇ ਨਹੀਂ ਚੁੱਕੇ, ਇਹ ਮੁੱਦੇ ਚੁੱਕੇਗਾ। ਚੁੱਕ ਕੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਜਿੱਦਾਂ ਪੀ ਜੀ ਆਈ ਵਰਗਾ ਕੋਈ ਹੋਸਪਿਟਲ ਲੈ ਕੇ ਆਉਣਾ ਲੁਧਿਆਣਾ ਵਿੱਚ, ਉਹ ਲੈ ਕੇ ਆਏਗਾ। ਹੋਰ ਬਹੁਤ ਸਾਰੇ ਸਮਾਲ ਸਕੇਲ ਇੰਡਸਟਰੀ ਦੀ ਜਿਹੜੀ ਇੰਡਸਟਰੀ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਕੋਈ ਨਾ ਕੋਈ ਫੋਕਲ ਪੁਆਇੰਟ ਬਣਾਉਣਾ, ਉਹ ਫੋਕਲ ਪੁਆਇੰਟ ਬਣਾਏਗਾ। ਹੋਰ ਬੜੇ ਕੰਮ ਨੇ ਜਿਹੜੇ ਜਿੱਦਾਂ ਜਿੱਦਾਂ ਅਸੀਂ ਦੱਸਾਂਗੇ, ਉੱਥੇ ਆਵਾਜ਼ ਬੁਲੰਦ ਕਰੇਗਾ ਔਰ ਲੋਕਾਂ ਦੇ ਸੁਪਨੇ ਸਾਕਾਰ ਹੋਣਗੇ।
ਤੁਸੀਂ ਅ, ਡਾਵਰ ਸਾਹਿਬ, ਹੁਣੇ ਤੁਸੀਂ ਕਿਹਾ ਵੀ ਅੱਛਾ ਰਿਸਪੌਂਸ ਮਿਲ ਰਿਹਾ, ਵਧੀਆ ਰਿਸਪੌਂਸ ਮਿਲ ਰਿਹਾ। ਜੇਕਰ ਉਮੀਦਵਾਰ ਦੀ ਗੱਲ ਕਰੀਏ, ਇੱਥੇ ਭਾਰਤ ਭੂਸ਼ਣ ਆਸ਼ੂ ਵੀ ਸੀਗੇ, ਅ, ਸੰਜੇ ਤਲਵਾੜ ਵੀ- ਅ, ਤਲਵਾੜ ਵੀ ਸੀਗੇ। ਮਤਲਬ ਕਹਿਣ ਦਾ ਮਤਲਬ ਸੀਗਾ ਕਿ ਆਲ ਤੁਸੀਂ ਵੀ, ਚਲੋ <laughs> ਤੁਸੀਂ ਵੀ ਸੀਗੇ, ਮਤਲਬ ਵੀ ਮਤਲਬ ਦਾਅਵੇਦਾਰੀ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਸੀ, ਸਾਡੀ ਟਿਕਟ ਮਤਲਬ ਆਲਮੋਸਟ ਪੱਕੀ, ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਣੀ ਸ਼ੁਰੂ ਹੋ ਗਈ ਸੀ।
ਮੈਂ ਵੀ ਸੀ ਯਾਰ।
ਫਿਰ ਬਾਹਰਲਾ ਉਮੀਦਵਾਰ ਜਿਹੜਾ ਕਿ ਲੁਧਿਆਣਾ ਛੱਡ ਕੇ ਰਾਜਾ ਵੜਿੰਗ ਨੂੰ ਲਿਆਂਦਾ ਗਿਆ ਹਾਈ ਕਮਾਂਡ ਨੇ।
ਇਹ ਬਾਹਰਲਾ, ਇਹ ਕੋਈ ਕੈਨੇਡਾ ਤੋਂ ਥੋੜ੍ਹਾ ਆਇਆ, ਤੁਸੀਂ ਕਹਿੰਦੇ ਬਾਹਰਲਾ। ਯਾਰ ਤੁਸੀਂ ਇੱਕ ਗੱਲ ਦੇਖੋ, ਮੋਦੀ ਸਾਹਿਬ ਕਿੱਥੇ ਜਾ ਕੇ ਚੁਣਾਵ ਲੜ ਰਹੇ ਨੇ? ਗੁਜਰਾਤ ਦੇ ਰਹਿਣ ਵਾਲੇ ਨੇ, ਠੀਕ ਹੈ ਨਾ? ਅਤੇ ਇਸੇ ਤਰ੍ਹਾਂ ਜਿਹੜੇ ਸਾਡੇ ਰਵਨੀਤ ਬਿੱਟੂ ਜੀ ਨੇ, ਮੇਰਾ ਤਾਂ ਅਜ਼ੀਜ਼ ਹੈ, ਮੇਰੇ ਬੱਚਿਆਂ ਵਰਗਾ, ਮੈਂ ਉਹਦੇ ਉਲਟ ਨਹੀਂ ਬੋਲਣਾ, ਨਾ ਹੀ ਮੈਂ ਬੋਲਣਾ। ਅਤੇ ਉਹ ਜਾ ਕੇ ਉੱਥੋਂ ਲੜਦੇ ਰਹੇ ਨੇ ਜਾ ਕੇ ਅਨੰਦਪੁਰ ਸਾਹਿਬ ਤੋਂ, ਉਹ ਬਾਹਰਲਾ ਨਹੀਂ ਸੀ। ਇਹ ਤਾਂ ਇੱਕ ਝੂਠਾ ਪ੍ਰਚਾਰ ਕੀਤਾ ਜਾ ਰਿਹਾ। ਉਹ ਇੱਕ ਘੰਟਾ, ਦੋ ਘੰਟੇ, ਅੱਧਾ ਘੰਟਾ ਚੱਲਦਾ, ਖਤਮ ਹੋ ਚੁੱਕਾ, ਉਹਦਾ ਕੋਈ ਨਾਂ ਨਹੀਂ ਲੈਂਦਾ। ਲੋਕ ਤਾਂ ਅੱਜ ਰਾਜੇ ਨੂੰ ਪਸੰਦ ਕਰਦੇ ਨੇ, ਉਹਦੀ ਆਵਾਜ਼, ਉਹਦੀ ਸਪੀਚ ਸੁਣਨਾ ਚਾਹੁੰਦੇ ਨੇ। ਉਹ ਇੰਨਾ ਜੋਸ਼ੀਲਾ, ਇੰਨਾ ਜੋਸ਼ ਨਾਲ ਬੋਲਦਾ ਕਿ ਤੁਹਾਨੂੰ ਮੈਂ ਦੱਸਾਂ, ਲੋਕ ਉੱਥੇ ਖੜ੍ਹ ਕੇ ਸੁਣਦੇ ਨੇ ਉਹਦੀ ਆਵਾਜ਼।
ਅੱਛਾ, ਤੁਸੀਂ ਹੁਣੇ ਕਿਹਾ ਸੀਗਾ ਕਿ ਅ, ਰਾਜਾ ਵੜਿੰਗ ਇੱਥੋਂ ਅ, ਚੋਣ ਮੈਦਾਨ ਤੋਂ ਜਿੱਤ ਕੇ ਜਾਣਗੇ। ਤੇ ਦੂਜੀ ਗੱਲ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਹੁਣ ਵੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਗ੍ਹਾ ਜਗ੍ਹਾ ਜਾ ਕੇ ਅ, ਚੋਣ ਪ੍ਰਚਾਰ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦੀ ਗੱਲ ਕੀਤੀ ਜਾ ਰਹੀ ਹੈ।
ਦੇਖੋ, ਕਹਿਣ ਨੂੰ ਕੋਈ ਮੁੱਲ ਨਹੀਂ ਲੱਗਦਾ, ਜੋ ਮਰਜ਼ੀ ਕਹਿ ਦਿਓ, ਠੀਕ ਹੈ ਕਿ ਨਹੀਂ? ਉਹ ਤੇਰਾਂ ਕਹਿ ਦੇਵੇ, ਸੋਲਾਂ ਕਹਿ ਦੇਵੇ, ਉਹਨੂੰ ਕੌਣ ਰੋਕ ਸਕਦਾ? ਪੰਜਾਬ ਦਾ ਮੁੱਖ ਮੰਤਰੀ ਹੈ। ਬਾਕੀ ਇਹਦਾ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ। ਦੇਖੋ, ਜਦੋਂ ਸੱਤਾ ਵਿੱਚ ਆਏ ਸੀ ਨਾ, ਲੋਕਾਂ ਨਾਲ ਵਾਅਦੇ ਕੀਤੇ ਸੀ ਤੇ ਇਹਨਾਂ ਨੇ ਕਿਹਾ ਸੀ ਹਜ਼ਾਰ ਰੁਪਇਆ ਅਸੀਂ ਪਰ ਲੇਡੀਜ਼ ਨੂੰ, ਜਿੰਨੀਆਂ ਉਹਦੇ ਘਰ ਦੀਆਂ ਤਿੰਨ ਚਾਰ ਔਰਤਾਂ, ਅਸੀਂ ਉਹਨਾਂ ਨੂੰ ਦੇਵਾਂਗੇ। ਕਿਸੇ ਨੂੰ ਇੱਕ ਰੁਪਈਆ ਨਹੀਂ ਦਿੱਤਾ। ਅੱਜ ਔਰਤਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਸੋ ਇਸ ਕਰਕੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਨੇ, ਉਹ ਵਾਅਦਾ ਖਿਲਾਫੀ ਕੀਤੀ ਹੈ, ਲੋਕ ਹੱਕ 'ਚ ਨਹੀਂ ਹੈਗੇ। ਇਹ ਰਿਜ਼ਲਟ ਤੁਹਾਨੂੰ ਦੱਸੇਗਾ।
ਅੱਛਾ, ਚੋਣ ਚੋਣ ਪ੍ਰਚਾਰ ਦੌਰਾਨ ਹਰ ਉਮੀਦਵਾਰ ਪਾਰਟੀ ਦੇ ਅਲੱਗ-ਅਲੱਗ ਉਮੀਦਵਾਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾਂਦੇ ਨੇ ਜਾਂ ਉਹਨਾਂ ਨੇ ਉਹ ਕੰਮ ਨਹੀਂ ਕੀਤਾ, ਉਹਨੇ ਉਹ ਕੰਮ ਨਹੀਂ ਕੀਤਾ। ਪਰ ਜੇਕਰ ਗੱਲ ਕਰੀਏ ਮੁੱਦਿਆਂ ਦੀ, ਗੱਲ ਬਹੁਤ ਘੱਟ ਸੁਣਨ ਨੂੰ ਮਿਲਦੀ ਹੈ ਉੱਥੇ ਵੀ। ਲੋਕਾਂ ਦੇ ਜਿਹੜੇ ਮੇਨ ਮੁੱਦੇ ਹੈਗੇ ਨੇ, ਜਿਵੇਂ ਬੁੱਢੇ ਨਾਲੇ ਦਾ ਜਿਹੜਾ ਨਾਮ ਲਿੱਤਾ ਜਾ ਰਿਹਾ, ਹੋਰ ਵੀ ਕਈ ਮੁੱਦੇ ਨੇ, ਨਸ਼ੇ ਨੂੰ ਲੈ ਕੇ ਵੱਖ-ਵੱਖ ਮੁੱਦੇ ਹੁੰਦੇ ਨੇ, ਉਹ ਮੁੱਦਿਆਂ ਤੇ ਗੱਲ ਨਹੀਂ ਕੀਤੀ ਜਾ ਰਹੀ। ਉਲਟਾ ਸਗੋਂ ਕਿ ਇੱਕ ਦੂਜੇ ਦੇ ਉੱਪਰ ਤੰਜ ਕੱਸੇ ਜਾਂਦੇ ਨੇ, ਇੱਕ ਦੂਜੇ ਦੇ ਇਲਜ਼ਾਮਬਾਜ਼ੀ ਕੀਤੀ ਜਾਂਦੀ।
ਮੈਂ ਨਾ ਤਾਂ ਕਿਸੇ ਦੇ ਕੋਈ ਤੰਜ ਕੱਸਣਾ, ਨਾ ਮੈਂ ਕਿਸੇ ਦੇ ਕੋਈ ਖਿਲਾਫ ਬੋਲਣਾ। ਮੈਂ ਆਪਣੇ ਕੀਤੇ ਹੋਏ ਕੰਮ ਦੱਸਣੇ, ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਮੈਂ ਦੇਖੋ ਲਗਾ ਇੱਕ ਵਾਰ ਮੈਂ ਦੋ ਹਜ਼ਾਰ ਦੋ ਦੇ ਵਿੱਚ ਪਾਰਲੀਮੈਂਟ ਸੈਕਟਰੀ ਵਜੋਂ ਮੈਂ ਜਿੱਤਿਆ, ਸੱਤ 'ਚ ਮੈਂ ਹਾਰਿਆ, ਬਾਰਾਂ ਸਤਾਰਾਂ 'ਚ ਲਗਾਤਾਰ ਫੇਰ ਜਿੱਤਿਆ। ਜੋ ਮੈਂ ਲੋਕਾਂ ਨਾਲ ਵਾਅਦੇ ਕੀਤੇ ਸੀ ਦੋ ਹਜ਼ਾਰ ਦੋ ਦੇ ਵਿੱਚ, ਮੈਂ ਕਿਹਾ ਸੀ ਜਿਹੜਾ ਤੁਹਾਡਾ ਨਾਲਾ ਆ ਦੁੱਖ ਨਿਵਾਰਨ ਤੋਂ ਲੈ ਕੇ ਅੱਜ ਸ਼ਿੰਗਾਰ ਸਿਨੇਮੇ ਤੱਕ ਮੈਂ ਨਾਲਾ ਕਵਰ ਕਰੂੰਗਾ। ਮੈਂ ਵਾਅਦਾ ਤਾਂ ਲੋਕਾਂ ਨਾਲ ਕਰ ਰਿਹਾ ਸੀ, ਪਰ ਮੈਂ ਜਿੱਤ ਗਿਆ ਨਾ ਜਦੋਂ, ਮੈਨੂੰ ਦਿਨ ਰਾਤ ਨੀਂਦ ਨਹੀਂ ਸੀ ਆਉਂਦੀ ਹੈ, ਮੈਂ ਲੋਕਾਂ 'ਚ ਦੁਬਾਰਾ ਕਿੱਦਾਂ ਜਾਊਂਗਾ। ਤੋਂ ਫਿਰ ਉਹ ਮੈਂ ਪ੍ਰੋਜੈਕਟ, ਉਸ ਵੇਲੇ ਮੈਂ ਪਾਰਲੀਮੈਂਟ ਸੈਕਟਰੀ ਬਣ ਗਿਆ, ਚੌਧਰੀ ਜਗਜੀਤ ਸਿੰਘ ਜੀ ਆਏ, ਇਹ ਪੈਂਤੀ ਚਾਲੀ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਨਾਲਾ ਕਵਰ ਕਰਾਇਆ ਮੈਂ। ਇੱਕ ਸ਼ਿਵਾਜੀ ਨਗਰ ਦਾ ਨਾਲਾ ਹੋਰ ਹੈ ਇੱਧਰ। ਲੋਕ ਆਉਂਦੇ ਸੀ ਰਾਜਨੀਤੀ, ਜਦੋਂ ਚੋਣਾਂ ਹੋਣੀਆਂ ਟੱਕ ਮਾਣਾ ਵੀ ਸ਼ੁਰੂ ਹੋ ਰਿਹਾ, ਜਦੋਂ ਚੋਣਾਂ ਜਿੱਤੀਆਂ ਚਲੇ ਜਾਂਦੇ ਸੀ। ਉਹ ਕੰਮ ਮੈਂ ਨਹੀਂ ਕੀਤਾ। ਜਿਹੜਾ ਮੈਂ ਵਾਅਦਾ ਕੀਤਾ ਮੈਂ ਪੂਰਾ ਕੀਤਾ। ਜਾ ਕੇ ਸ਼ਿਵਾਜੀ ਨਗਰ ਦਾ ਨਾਲਾ ਵੀ ਦੇਖ ਲਓ, ਅਠਾਰਾਂ ਕਰੋੜ ਦਾ ਕੰਪਲੀਟ ਹੋ ਗਿਆ। ਮਿਨੀ ਰੋਜ਼ ਗਾਰਡਨ ਦੀ ਰੈਨੋਵੇਸ਼ਨ ਕੀਤੀ, ਦੋ ਕਰੋੜ ਰੁਪਏ ਲਾਇਆ। ਆਹ ਜਿਹੜੀ ਆਹ ਜਿਹੜਾ ਨਾਲਾ ਕੰਪਲੀਟ ਉੱਤੇ ਹੁਣ ਸਾਢੇ ਚਾਰ ਕਰੋੜ ਲਾ ਕੇ ਪ੍ਰੀਮੈਕਸ ਵਿਛਾਈ ਹੈ, ਐਂ ਜਿਵੇਂ ਸਾਲਾ ਹਾਈਵੇ ਬਣਿਆ ਹੁੰਦਾ। ਦੋ ਇੱਕ ਰੁਪਏ ਦੇ ਵਿੱਚ ਪੰਜਾਹ ਕਰੋੜ ਦੀ ਜਗ੍ਹਾ ਇੱਕ ਰੁਪਈਏ ਵਿੱਚ ਲੈ ਕੇ ਆਇਆ। ਜਾ ਕੇ ਦੇਖੋ ਕੁਆਲਿਟੀ ਚੌਂਕ ਦੇ ਕੋਲ ਸਕੂਲ ਬਣਿਆ ਪਿਆ ਉੱਥੇ, ਉਹ ਦੋ ਸਾਲ ਹੋ ਗਏ ਇਹਨਾਂ ਕੋਲੋਂ ਸ਼ੁਰੂ ਨਹੀਂ ਹੋ ਰਿਹਾ। ਇੱਕ ਉਹ ਸੋਨੂੰ ਡਿੱਕੋ ਦਾ ਵਾਰਡ ਹੈ ਇਕਵੰਜਾ ਨੰਬਰ ਪੁਰਾਣਾ, ਉੱਥੇ ਦੋ ਕਰੋੜ ਸੋਲਾਂ ਲੱਖ ਦੀ ਲਾਗਤ ਦੇ ਨਾਲ ਸਕੂਲ ਬਣਿਆ ਪਿਆ, ਉਹ ਨਹੀਂ ਸ਼ੁਰੂ ਹੋ ਰਿਹਾ। ਗੱਲਾਂ ਤਾਂ ਬੜੀਆਂ ਬੜੀਆਂ ਵੱਡੀਆਂ ਕਰਦੇ ਨੇ ਯਾਰ, ਚੀਜ਼ ਤਿਆਰ ਹੋਈ ਵੀ ਤੁਸੀਂ ਸ਼ੁਰੂ ਨਹੀਂ ਕਰਦੇ। ਸੋ ਇਸ ਕਰਕੇ ਕੰਪੈਕਟਰ ਵਾਸਤੇ ਦੋ ਬਿਲਡਿੰਗਾਂ ਬਣਾਈਆਂ, ਇੱਕ ਜਿਹਨਾਂ ਨੇ ਮਸ਼ੀਨਰੀ ਲਾਈ ਹੈ ਉਹਨੇ ਕੋਈ ਨਹੀਂ ਲਾਈ। ਮਿਨੀ ਰੋਜ਼ ਗਾਰਡਨ ਦੋ ਕਰੋੜ ਰੁਪਏ ਦਾ ਪ੍ਰੋਜੈਕਟ। ਸਾਰੇ ਬੜੇ ਕੰਮ ਵਿਕਾਸ ਦੇ, ਕੋਈ ਮਹੱਲਾ ਮੋਹਰ ਸਿੰਘ ਨਗਰ, ਕੋਈ ਵੀ ਇਲਾਕਾ, ਈਸਾ ਨਗਰੀ, ਸਾਰੀਆਂ ਸੀਮੈਂਟ ਬਜਰੀ ਦੀਆਂ ਸੜਕਾਂ ਬਣਾਤੀਆਂ, ਜਾਂ ਜਾਂ ਯਾਦ ਕਰਾਤੀ ਇੱਥੇ ਇਲਾਕੇ 'ਚ। ਹੋਰ ਆਪਾਂ ਕੀ, ਕਰੋਨਾ ਮਹਾਮਾਰੀ ਆਈ, ਡੇਢ ਲੱਖ ਬੋਰੀ ਆਟਾ ਮੈਂ ਆਪਣੇ ਹਲਕੇ 'ਚ ਵੰਡਿਆ, ਦੁੱਧ, ਬ੍ਰੈਡ, ਜਿੰਨਾ ਜੋ ਕਿਸੇ ਨੂੰ ਚਾਹੀਦਾ ਮੈਂ ਕਿਹਾ ਲੈ ਲਓ। ਪੰਦਰਾਂ ਕਰੋੜ ਰੁਪਇਆ ਹਲਕੇ 'ਚ, ਆਪਣੇ ਹਲਕੇ 'ਚ ਗ੍ਰਾਂਟ ਦਿੱਤੀ ਹੈ। ਜਿੰਨੀਆਂ ਧਰਮਸ਼ਾਲਾ, ਚਲੋ ਅੰਬੇਦਕਰ ਨਗਰ ਮੇਰੇ ਕੋਲ ਹੈ, ਜਾ ਕੇ ਦੇਖ ਲਓ ਪੱਥਰ ਲੱਗੇ ਨੇ। ਆ ਜਾਓ ਇੱਥੇ ਵਾਰਡ ਨੰਬਰ ਚਾਲੀ ਜਾ ਕੇ ਦੇਖੋ ਪੱਥਰ ਲੱਗੇ, ਚਾਰ ਚਾਰ ਮਹਿਲਾ। ਕਬੀਰ ਬਸਤੀ ਤੁਹਾਨੂੰ ਲੈ ਕੇ ਜਾਂਦਾ, ਜਾ ਕੇ ਦੇਖੋ ਕਿੱਡੀ ਤਿੰਨ ਮਹਿਲਾ ਧਰਮਸ਼ਾਲਾ, ਜਿੱਥੇ ਕਦੀ ਕਿਸੇ ਨੇ ਕੋਈ ਇੱਕ ਪੈਸੇ ਨਹੀਂ ਦਿੱਤਾ ਅੱਜ ਤੱਕ। ਉਹ ਜਿਹੜੀ ਜਗ੍ਹਾ ਨਾਲਾ ਬਣਨ ਦੇ ਨਾਲ ਜਿਹੜੀ ਜਗ੍ਹਾ ਦਾ ਭਾਅ ਇੱਥੇ ਦਸ ਹਜ਼ਾਰ ਰੁਪਏ ਗਜ਼ ਸੀ ਨਾ, ਅੱਜ ਡੇਢ ਲੱਖ ਰੁਪਏ ਭਾਅ ਹੈ। ਲੱਖਾਂਪਤੀ ਲੋਕ ਕਰੋੜਾਂਪਤੀ ਹੋ ਗਏ Surinder Dawar ਦੀ ਮਿਹਨਤ ਦੇ ਸਦਕਾ ਹੋਏ ਆ।
ਅੱਛਾ, ਹੁਣ ਆਪਾਂ ਰਾਜਾ ਵੜਿੰਗ ਦੀ ਗੱਲ ਕਰ ਲੈਣਾ। ਰਾਜਾ ਵੜਿੰਗ ਜਿਹੜੇ ਵਿਰੋਧੀ ਕਹਿ ਰਹੇ ਕਹਿ ਰਹੇ ਕਿ ਜੇ ਜਿੱਤ ਵੀ ਗਏ, ਕਹਿੰਦੇ ਇਹ ਤਾਂ ਗਿੱਦੜਬਾਹੇ ਰਹਿੰਦੇ ਨੇ, ਕਹਿੰਦੇ ਲੋਕਾਂ ਨੂੰ ਪਰੇਸ਼ਾਨੀ ਆਊਗੀ ਵੀ ਲੋਕ ਇੱਥੇ ਗਿ- ਗਿੱਦੜਬਾਹੇ ਥੋੜ੍ਹੀ ਜਾਣਗੇ ਕੰਮ ਕਰਾਉਣ ਵਾਸਤੇ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਗਿੱਦੜਬਾਹਾ ਵੀ ਕੋਈ ਕੈਨੇਡਾ 'ਚ ਨਹੀਂ ਹੈਗਾ, ਪੰਜਾਬ ਦੇ ਵਿੱਚ ਆ।
ਨਹੀਂ, ਫਿਰ ਉਹ ਕਹਿੰਦੇ ਲੋਕ ਇੱਥੋਂ ਕਿਵੇਂ ਜਾਣ ਕੰਮ ਕਰਾਉਣ?
ਪੰਜਾਬ ਮੇਰੀ ਗੱਲ ਨਹੀਂ ਸਮਝਦੇ। ਗਿੱਦੜ ਇਹਨੂੰ ਚੁਣਾਵ ਲੋਕ ਜਿਤਾਣ, ਇੱਥੇ ਇਹਨੂੰ ਕੋਠੀ ਤਾਂ ਲੈ ਲਈ ਉਹਨੇ, ਇੱਥੇ ਪੱਕਾ ਰਹੂਗਾ, ਉਹ ਕਿਤੇ ਨਹੀਂ ਜਾਂਦਾ। ਸੰਸਦ ਦੇ ਵਿੱਚ ਜਦੋਂ ਹੋਊਗਾ ਵੀ ਦਿੱਲੀ ਦੇ ਵਿੱਚ ਸੰਸਦ ਇਹਨਾਂ ਦਾ ਚੱਲ ਰਿਹਾ, ਅਧਿਵੇਸ਼ਨ ਚੱਲ ਰਿਹਾ, ਅਤੇ ਉੱਥੇ ਜਾਊਗਾ। ਉਸ ਤੋਂ ਬਾਅਦ ਇੱਥੇ ਪੱਕਾ ਰਹੂਗਾ, ਰਹਿ ਕੇ ਲੋਕਾਂ ਦੀ ਸੇਵਾ ਕਰੂਗਾ। ਅਸੀਂ ਸਾਰੇ ਨਾਲ ਆ, ਅਸੀਂ ਇਸ ਚੀਜ਼ ਦੇ ਗਵਾਹ ਹਾਂ, ਠੀਕ ਹੈ ਕਿ ਨਹੀਂ? ਇੱਥੇ ਕੋਠੀ ਲਊਗਾ, ਇੱਥੇ ਪੱਕਾ ਰਹੂਗਾ, ਲੋਕਾਂ ਦੀ ਸੇਵਾ ਕਰੂਗਾ।
ਸੋ ਇਹ ਸਾਡੇ ਨਾਲ ਸਾਬਕਾ ਐਮਐਲਏ Surinder Dawar, ਜਿਨ੍ਹਾਂ ਨੇ ਕਿ ਰਾਜਾ ਵੜਿੰਗ ਦੀ ਜਿੱਤ ਦੇ ਦਾਅਵਾ ਵੀ ਕੀਤਾ। ਦੂਜੇ ਪਾਸੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖ- ਦੇਖਣਾ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹਦੀ ਬਾਜੀ ਆਉਂਦੀ ਆ ਜਾਂ ਕਿਹੜੀ ਸਰਕਾਰ ਬਣਦੀ ਆ, ਉਹ ਇਲੈਕਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।